ਲਓ ਜੀ, ਸਿਰਫ ਇੱਕ ਹਫਤੇ ਦੀ ਮਲਾਈ ਤੋਂ ਘਿਓ, ਦੇਸੀ ਘਿਓ, ਸ਼ੁੱਧ ਪਿਓਰ ਘਿਓ, ਤੇ ਨਾਲ ਹੀ ਜੀ ਅਸੀਂ ਬਣਾਉਣੀ ਆ ਪੰਜੀਰੀ ਤੇ ਨਾਲ ਹੀ ਬਣਾਉਣਾ ਆ ਪਨੀਰ। ਬਹੁਤ ਹੀ ਟੇਸਟੀ, ਘੱਟ ਸਮੇਂ 'ਚ ਕੋਈ ਵੀ ਚੀਜ਼ ਸਾਡੀ ਵੇਸਟ ਨਹੀਂ ਜਾਊਗੀ। ਇਸ ਤਰ੍ਹਾਂ ਬਣਾਓ ਜਿਵੇਂ ਮੈਂ ਬਣਾਇਆ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦਾ ਰੱਖੇ ਤੇ ਖੁਸ਼ ਰਹੋ ਜੀ, ਕਾਰੋਬਾਰਾਂ 'ਚ ਵਾਧੇ ਕਰੇ, ਕਮਾਈਆਂ 'ਚ ਬਰਕਤਾਂ ਪਾਵੇ ਵਾਹਿਗੁਰੂ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ। ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ ਮਲਾਈ, ਇੱਕ ਹਫਤੇ ਦੀ ਮਲਾਈ ਆ ਜੋ ਕਿ ਮੈਂ ਫਰੀਜ਼ਰ ਦੇ ਵਿੱਚ ਰੱਖੀ ਹੋਈ ਸੀ। ਆ ਦੇਖੋ ਤੁਸੀਂ, ਮਲਾਈ ਪੂਰੀ ਤਰ੍ਹਾਂ ਇਹ ਜੰਮੀ ਹੋਈ ਮਲਾਈ ਆ। ਇਹਨੂੰ ਮੈਂ ਪਹਿਲਾਂ ਇਸ ਤਰ੍ਹਾਂ ਪਾ ਕੇ ਦੇਖਦੀ ਸੀ, ਫਿਰ ਮੈਂ ਸੋਚਿਆ ਕਿ ਨਹੀਂ, ਇਹਦੇ ਆਪਾਂ ਪੀਸ ਕੱਟ ਕੇ ਪਾਉਂਦੇ ਆ, ਕਿਉਂਕਿ ਇਸ ਤਰ੍ਹਾਂ ਇਹਦਾ ਮੱਖਣ ਅਸੀਂ ਬਣਾਉਣਾ ਆ ਮਲਾਈ ਦਾ। ਤੁਸੀਂ ਦੇਖਦੇ ਜਾਇਓ, ਮਲਾਈ ਤੋਂ ਜਿਹੜੀ ਆਪਾਂ ਚੀਜ਼ਾਂ ਬਣਾਉਣੀਆਂ, ਕੋਈ ਵੀ ਚੀਜ਼ ਇਹਦੀ ਵੇਸਟ ਨਹੀਂ ਕਰਨੀ ਹੈਗੀ ਤੇ ਸਾਰੀਆਂ ਚੀਜ਼ਾਂ ਤੋਂ ਅਸੀਂ ਕੁਛ ਨਾ ਕੁਛ ਬਣਾਉਂਦੇ ਜਾਣਾ ਆ। ਤਕਰੀਬਨ ਦੋ ਤੋਂ ਤਿੰਨ ਆਈਟਮਾਂ ਅਸੀਂ ਬਣਾਉਣੀਆਂ, ਰੈਸਪੀਜ਼ ਬਣਾਉਣੀਆਂ ਆ ਤੇ ਇਹ ਤੁਸੀਂ ਬਣਾਇਓ ਇਸ ਤਰ੍ਹਾਂ ਤੇ ਬਣਾ ਕੇ ਦੇਖਿਓ ਤੇ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਜੀ ਜੇਕਰ ਪਹਿਲੀ ਵਾਰੀ ਦੇਖ ਰਹੇ ਆ ਚੈਨਲ ਨੂੰ ਤਾਂ ਵੀਡੀਓ ਨੂੰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ ਤਾਂ ਜੋ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਸੋ ਜੀ ਇਸ ਤਰ੍ਹਾਂ ਮੈਂ ਆਹ ਦੇਖੋ ਮਲਾਈ ਹੈ, ਇਹਦੇ ਇਸ ਤਰ੍ਹਾਂ ਮੈਂ ਪੀਸ ਕਰ ਲੈਣੇ ਆ। ਪੀਸ ਕਰਕੇ ਨਾ ਮੈਂ ਦੋ ਵਾਰੀ ਕਰਕੇ ਇਹ ਮਲਾਈ ਜਿਹੜੀ ਹੈ, ਇਹ ਮੱਖਣ ਬਣਾਉਣਾ ਆ ਮਲਾਈ ਦਾ। ਆ ਦੇਖੋ ਇਸ ਤਰ੍ਹਾਂ, ਕਿਉਂਕਿ ਮਲਾਈ ਜ਼ਿਆਦਾ ਮੈਲਟ ਵੀ ਨਹੀਂ ਹੋਣੀ ਚਾਹੀਦੀ, ਫਿਰ ਇਹਦਾ ਟੇਸਟ ਖਰਾਬ ਹੋ ਜਾਂਦਾ ਆ। ਫਰੀਜ਼ਰ ਦੇ ਵਿੱਚ ਰੱਖੀ ਹੁੰਦੀ ਆ, ਮੈਂ ਥੋੜ੍ਹਾ ਚਿਰ ਪਹਿਲਾਂ ਵੀ ਕੱਢ ਕੇ ਰੱਖ ਲਈ ਸੀ, ਪਰ ਫਿਰ ਵੀ ਹੌਲੀ ਹੌਲੀ ਇਹ ਇਸ ਤਰ੍ਹਾਂ ਮੈਲਟ ਹੁੰਦੀ ਹੈ। ਇਹਦੇ ਵਿੱਚ ਤਕਰੀਬਨ ਮੈਂ ਅੱਧਾ ਕੱਪ ਪਾਣੀ ਦਾ ਪਾਇਆ ਆ। ਪਾਉਣ ਤੋਂ ਬਾਅਦ ਮੈਂ ਹੁਣ ਇਹਦਾ ਬਣਾਉਣਾ ਹੈ ਜੀ ਮੱਖਣ। ਤੇ ਤਕਰੀਬਨ ਦੋ ਚਾਰ ਵਾਰੀ ਇਹਨੂੰ ਗ੍ਰਾਈਂਡ ਕਰਨ ਤੋਂ ਬਾਅਦ ਆ ਦੇਖੋ ਇਸ ਤਰ੍ਹਾਂ ਕਿੰਨਾ ਵਧੀਆ ਇਹਦਾ ਮੱਖਣ ਬਣ ਕੇ ਸਾਡਾ ਤਿਆਰ ਹੋ ਗਿਆ ਆ। ਪਿਓਰ ਮੱਖਣ ਆ ਜੀ, ਚਾਹੇ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਆ। ਤੇ ਇਹ ਹੈਗਾ ਜੀ ਗਾਂ ਦਾ ਜਿਹੜਾ ਘਿਓ ਦੀ ਮਲਾਈ, ਗਾਂ ਦੇ ਦੁੱਧ ਦੀ ਮਲਾਈ ਹੁੰਦੀ ਆ ਨਾ, ਉਹ ਆ। ਇਸ ਤਰ੍ਹਾਂ ਹੱਥ ਮੈਂ ਚੰਗੀ ਤਰ੍ਹਾਂ ਧੋਤੇ ਹੋਏ, ਸਾਫ਼ ਕੀਤੇ ਹੋਏ ਆ ਤੇ ਇਹਨੂੰ ਹੱਥ ਨਾਲ ਹੀ ਮੱਖਣ ਵਧੀਆ ਜੀ ਨਿਕਲਦਾ ਆ ਇਸ ਤਰ੍ਹਾਂ। ਆ ਦੇਖ ਸਕਦੇ ਹੋ ਤੁਸੀਂ, ਇਹ ਸਾਰਾ ਮੱਖਣ ਮੈਂ ਇਸ ਤਰ੍ਹਾਂ ਇਹਦੇ ਵਿੱਚ ਕੱਢ ਲੈਣਾ ਆ। ਤੇ ਜਿਹੜੀ ਇਹਦੀ ਇਹ ਲੱਸੀ ਆ, ਸੌਰੀ, ਇਹ ਦੁੱਧ ਲੱਸੀ ਕੁਛ ਵੀ ਕਹਿ ਲਓ, ਇਹਨੂੰ ਮੈਂ ਇੱਕ ਬਰਤਨ ਦੇ ਵਿੱਚ ਅਲੱਗ ਦੇ ਕੜਾਹੀ ਦੇ ਵਿੱਚ ਪਾਉਂਦੇ ਜਾਣਾ ਆ। ਤੇ ਇਸੇ ਤਰ੍ਹਾਂ ਹੀ ਮੈਂ ਦੂਸਰੀ ਜਿਹੜੀ ਮਲਾਈ ਰਹਿੰਦੀ ਸੀਗੀ, ਉਹਨੂੰ ਵੀ ਮੈਂ ਇਸੇ ਤਰ੍ਹਾਂ ਹੀ ਇਹਦੇ ਵਿੱਚ ਮਿਕਸਚਰ ਦੇ ਵਿੱਚ ਪਾ ਕੇ ਤੇ ਇਹਨੂੰ ਵੀ ਇਸ ਤਰ੍ਹਾਂ ਥੋੜ੍ਹਾ ਜਿਹਾ ਅੱਧਾ ਕੁ ਕੱਪ ਪਾਣੀ ਦਾ ਪਾ ਕੇ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲੈਣਾ ਆ। ਲਓ ਜੀ, ਇਸ ਤਰ੍ਹਾਂ ਮੱਖਣ ਮੈਂ ਇਹਦੇ ਵਿੱਚ ਕੱਢ ਲਿਆ ਤੇ ਜਿਹੜਾ ਇਹਦੇ ਵਿੱਚ ਇਸ ਤਰ੍ਹਾਂ ਦੁੱਧ ਜਿਹਾ ਬਚਦਾ ਹੁੰਦਾ ਆ, ਇਹਨੂੰ ਵੀ ਮੈਂ ਇਹਦੇ ਵਿੱਚ ਨਿਚੋੜ ਦੇਣਾ ਹੈ। ਤੇ ਉਸ ਤੋਂ ਬਾਅਦ ਜੀ ਇਸੇ ਤਰ੍ਹਾਂ ਮੈਂ ਦੂਸਰੀ ਵਾਰ ਵੀ ਇਹਨੂੰ ਮੈਂ ਪਾਣੀ ਥੋੜ੍ਹਾ ਜਿਹਾ ਪਾ ਕੇ, ਪਾਉਣ ਤੋਂ ਬਾਅਦ ਜੀ ਇਹਨੂੰ ਵੀ ਮੈਂ ਇਸ ਤਰ੍ਹਾਂ ਹੀ ਗ੍ਰਾਈਂਡ ਕਰਕੇ ਮੱਖਣ ਬਣਾ ਲੈਣਾ ਆ।
ਲਓ ਜੀ, ਇਹ ਸਾਰਾ ਮੱਖਣ ਸਾਡਾ ਬਣ ਕੇ ਤਿਆਰ ਹੋ ਗਿਆ ਦੂਸਰੀ ਵਾਰੀ ਦਾ ਵੀ। ਅਤੇ ਇੱਧਰ ਜਿਹੜਾ ਮਲਾਈ ਦਾ ਜਿਹੜਾ ਦੁੱਧ ਬਚਿਆ ਨਾ, ਇਹਨੂੰ ਮੈਂ ਰੱਖ ਲੈਣਾ ਆ ਅਤੇ ਜਿਹੜਾ ਬਾਕੀ ਦਾ ਜੱਗ ਦੇ ਵਿੱਚ ਇਹ ਵੀ ਇਹਦੇ ਵਿੱਚ ਪਾ ਦੇਣਾ, ਕਿਉਂਕਿ ਅਸੀਂ ਦੋ ਵਾਰੀ ਇਹ ਮਲਾਈ ਗ੍ਰਾਈਂਡ ਕੀਤੀ ਆ ਪਾਣੀ ਪਾ ਕੇ। ਅਤੇ ਬਾਕੀ ਜੀ ਇਹਨੂੰ ਇਸ ਤਰ੍ਹਾਂ ਰੱਖ ਕੇ ਆਪਾਂ ਇਹਦਾ ਵੀ ਬਣਾਉਣਾ ਆ ਜੀ ਪਨੀਰ। ਸਭ ਤੋਂ ਪਹਿਲਾਂ ਮੈਂ ਇੱਕ ਬਰਤਨ ਦੇ ਵਿੱਚ ਪਾ ਲਈ ਆ ਜੀ ਇਹ ਮੱਖਣ। ਮੱਖਣ ਪਾਉਣ ਤੋਂ ਬਾਅਦ ਜਿਹੜੀ ਗੈਸ ਦੀ ਫਲੇਮ ਆ, ਪਹਿਲਾਂ ਅਸੀਂ ਥੋੜ੍ਹੀ ਜਿਹੀ ਹਾਈ ਰੱਖਣੀ ਆ, ਫਿਰ ਜਦੋਂ ਇਹ ਪੱਕਣ ਲੱਗ ਜਾਵੇ ਉਸ ਤੋਂ ਬਾਅਦ ਆਪਾਂ ਇਹਨੂੰ ਮੀਡੀਅਮ ਫਲੇਮ 'ਤੇ ਕਰਕੇ ਨਾ ਪਕਾਉਂਦੇ ਜਾਣਾ। ਹੋ ਸਕੇ ਤਾਂ ਤੁਸੀਂ ਨੋਨ ਸਟਿਕ ਬਰਤਨ ਲੈ ਲਓ, ਨਹੀਂ ਨੋਨ ਸਟਿਕ ਲੈਣਾ ਤਾਂ ਤੁਸੀਂ ਫਿਰ ਜੇ ਤੁਸੀਂ ਕੜਾਹੀ ਦੇ ਵਿੱਚ ਜਾਂ ਕਿਸੇ ਹੋਰ ਭਾਂਡੇ ਦੇ ਵਿੱਚ ਇਹਨੂੰ ਗਰਮ ਕਰਨਾ ਆ ਤਾਂ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਆ, ਤਾਂ ਜੋ ਥੱਲੇ ਜਿਹੜਾ ਤਲੇ ਦੇ ਨਾਲ ਨਾ ਲੱਗੇ। ਅਗਰ ਤਲੇ ਦੇ ਨਾਲ ਲੱਗ ਗਿਆ ਫਿਰ ਉਹਨੂੰ ਤੁਸੀਂ ਖੁਰਚਣਾ ਨਹੀਂ, ਕਿਉਂਕਿ ਇਹਦਾ ਟੇਸਟ ਖਰਾਬ ਹੋ ਜਾਂਦਾ ਘਿਓ ਦਾ। ਆਹ ਦੇਖੋ ਜੀ, ਘਿਓ ਇਸ ਤਰ੍ਹਾਂ ਬਣਨਾ ਸ਼ੁਰੂ ਹੋ ਗਿਆ ਹੈ। ਬਸ ਥੋੜ੍ਹਾ ਜਿਹਾ 2-3 ਮਿੰਟ ਮੈਂ ਹੋਰ ਪਕਾਉਣਾ ਆ। ਤਕਰੀਬਨ ਇਹ 10 ਕੁ ਮਿੰਟ ਲੱਗਦੇ ਆ ਅਤੇ ਇਹ ਪੂਰੀ ਤਰ੍ਹਾਂ ਇਹ ਇਸ ਤਰ੍ਹਾਂ ਸੈਪਰੇਟ ਹੋਣਾ ਸ਼ੁਰੂ ਹੋ ਜਾਂਦਾ, ਅਲੱਗ ਘਿਓ ਇਹ ਤੋਂ ਮਲਾਈ ਜਿਹੜੀ ਆ ਉਹ ਵੀ ਅਲੱਗ ਹੋ ਜਾਣੀ ਆ ਜਿਹੜੀ ਆਪਾਂ ਇਹਦੇ ਵਿੱਚ ਮੱਖਣ ਦੇ ਵਿੱਚ ਸੀਗੀ। ਇਸ ਤਰ੍ਹਾਂ ਜੀ ਇਹਨੂੰ ਲਗਾਤਾਰ ਆਪਾਂ ਹਿਲਾਉਂਦੇ ਜਾਣਾ। ਦੇਖ ਸਕਦੇ ਹੋ ਤੁਸੀਂ, ਘਿਓ ਸਾਡਾ ਬਣ ਕੇ ਤਿਆਰ ਹੋ ਗਿਆ। ਦੇਖਿਓ, ਪਿਓਰ ਬਿਲਕੁਲ ਗੋਲਡ ਘਿਓ ਜਿਹੜਾ ਸਾਡਾ ਦੇਸੀ ਘਿਓ, ਸ਼ੁੱਧ ਘਿਓ ਬਣ ਕੇ ਤਿਆਰ ਹੋ ਗਿਆ। ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਇਸ ਤਰ੍ਹਾਂ। ਹੁਣ ਇਹਨੂੰ ਮੈਂ ਠੰਡਾ ਕਰਕੇ ਇਹਨੂੰ ਮੈਂ ਇੱਕ ਕੱਚ ਦੇ ਬਰਤਨ ਦੇ ਵਿੱਚ ਪੁਣਨਾ ਆ। ਇਸ ਤਰ੍ਹਾਂ ਕੋਈ ਕੱਪੜਾ ਰੱਖ ਲਓ ਜਾਂ ਤੁਸੀਂ ਕੋਈ ਛਾਣਨੀ ਰੱਖ ਲਓ। ਇਸ ਤਰ੍ਹਾਂ ਇਹਨੂੰ ਮੈਂ ਇਹਦੇ ਵਿੱਚ ਪੁਣਨਾ ਆ ਛਾਣਨੀ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਘਿਓ ਜਿਹੜਾ ਆ ਸਾਡਾ ਬਿਲਕੁਲ ਸ਼ੁੱਧ ਆ। ਹਲਕੀ ਜਿਹੀ ਆ ਜਿਹੜੀ ਝੱਗ ਜਿਹੀ ਆਉਂਦੀ ਹੈ, ਇਹ ਵੈਸੇ ਹੀ ਆ ਰਹੀ ਆ। ਜਦੋਂ ਇਹਨੇ ਬਿਲਕੁਲ ਨੋਰਮਲ ਟੈਂਪਰੇਚਰ 'ਤੇ ਹੋ ਜਾਣਾ ਆ, ਬਿਲਕੁਲ ਇਹ ਸਾਫ਼ ਲੱਗਣਾ ਸਾਨੂੰ। ਲਓ ਜੀ, ਇਸ ਤਰ੍ਹਾਂ ਮੈਂ ਸਾਰਾ ਘਿਓ ਇਹਦੇ ਵਿੱਚ ਪੁਣ ਕੇ ਕੱਢ ਲੈਣਾ। ਦੇਖ ਕਿੰਨਾ ਵਧੀਆ ਘਿਓ ਆ। ਤਕਰੀਬਨ ਅੱਧੇ ਕਿੱਲੋ ਤੋਂ ਜ਼ਿਆਦਾ ਘਿਓ ਸਾਡਾ ਬਣ ਕੇ ਤਿਆਰ ਹੋਇਆ ਸੀਗਾ ਜੀ ਇੱਕ ਹਫਤੇ ਦੀ ਮਲਾਈ ਤੋਂ। ਅਤੇ ਬਾਕੀ ਜਿਹੜੀਆਂ ਹੋਰ ਚੀਜ਼ਾਂ ਬਣੀਆਂ ਅਲੱਗ, ਸਾਰੀਆਂ ਚੀਜ਼ਾਂ ਪੌਸ਼ਟਿਕ ਬਣੀਆਂ, ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈਗੀ ਜਿਹੜੀ ਸਾਨੂੰ ਕੋਈ ਸਿਹਤ ਨੂੰ ਨੁਕਸਾਨ ਕਰੇ। ਆਹ ਲਓ ਜੀ, ਸਾਡਾ ਘਿਓ ਬਣ ਕੇ ਹੋ ਗਿਆ ਰੈਡੀ, ਤਿਆਰ ਹੋ ਗਿਆ। ਅਤੇ ਉਸ ਤੋਂ ਬਾਅਦ ਜੀ ਆਹ ਦੇਖ ਸਕਦੇ ਹੋ ਤੁਸੀਂ, ਇੰਨੀ ਸੋਹਣੀ ਖੁਸ਼ਬੂ ਆ ਰਹੀ ਸੀ, ਪੂਰਾ ਘਰ ਮਹਿਕ ਰਿਹਾ ਸੀ ਦੇਸੀ ਘਿਓ ਦੀ ਖੁਸ਼ਬੂ ਦੇ ਨਾਲ। ਬਹੁਤ ਵਧੀਆ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਤਾਂ ਸਾਡੇ ਘਰ ਦੇ ਵਿੱਚ ਜਦੋਂ ਇਸ ਤਰ੍ਹਾਂ ਘਿਓ ਗਰਮ ਹੁੰਦੇ ਸੀ ਤਾਂ ਇਸ ਤਰ੍ਹਾਂ ਦੀ ਉਦੋਂ ਖੁਸ਼ਬੂਆਂ ਆਉਂਦੀਆਂ ਹੁੰਦੀਆਂ ਸੀਗੀਆਂ। ਉਹੀ ਫੀਲ ਹੋ ਰਿਹਾ ਆ, ਉਹੀ ਫੀਲਿੰਗ ਆ ਰਹੀ ਆ ਕਿ ਜਿਵੇਂ ਆਪਾਂ ਆਪਣੇ ਘਰ 'ਚ ਦੇਸੀ ਘਿਓ ਬਣਾਉਂਦੇ ਹਾਂ। ਬਾਹਰਲੇ ਜਿਹੜੇ ਘਿਓ ਆ ਸਭ ਮਿਲਾਵਟੀ ਚੀਜ਼ਾਂ ਆਉਂਦੀਆਂ ਆ, ਘਰ ਬਣਾ ਲਓ ਅਤੇ ਬਾਹਰਲੀਆਂ ਚੀਜ਼ਾਂ ਤੋਂ ਬਚੋ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਸ ਬਰਤਨ ਦੇ ਵਿੱਚ ਤਕਰੀਬਨ ਅੱਧਾ ਕਿੱਲੋ ਘਿਓ ਪੈ ਜਾਂਦਾ ਆ। ਆਹ ਦੇਖ ਸਕਦੇ ਹੋ, ਅਤੇ ਅੱਧਾ ਕਿੱਲੋ ਤੋਂ ਜ਼ਿਆਦਾ ਹੀ ਆ, ਥੋੜ੍ਹਾ ਜਿਹਾ ਬਚ ਗਿਆ ਸੀਗਾ। ਅਤੇ ਇਹ ਜਿਹੜਾ ਸਾਡੇ ਬਾਊਲ ਆ ਪੂਰੀ ਭਰ ਗਈ ਆ ਘਿਓ ਦੇ ਨਾਲ। ਮੈਂ ਇਸੇ ਕਰਕੇ ਮੈਂ ਨਾਪਿਆ ਸੀ, ਤਾਂ ਹੀ ਤੁਹਾਨੂੰ ਮੈਂ ਕਹਿ ਰਹੀ ਸੀ ਅੱਧਾ ਕਿੱਲੋ ਬਣਿਆ, ਅੱਧਾ ਕਿੱਲੋ ਤੋਂ ਵੀ ਵੱਧ ਬਣਿਆ ਜੀ ਇਹ ਸਾਡਾ ਦੇਸੀ ਘਿਓ। ਆਹ ਦੇਖੋ, ਬਿਲਕੁਲ ਪਿਓਰ ਆ, ਸ਼ੁੱਧ ਆ ਘਿਓ।
ਤੇ ਹੁਣ ਇਹਨੂੰ ਮੈਂ ਅਲੱਗ ਬਰਤਨ ਦੇ ਵਿੱਚ ਰੱਖਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਸਾਡੇ ਥੱਲੇ ਬਚ ਗਿਆ ਨਾ ਘਿਓ ਦਾ ਗਰਮ ਕਰਨ ਤੋਂ ਬਾਅਦ, ਇਹਦੀ ਆਪਾਂ ਬਣਾ ਲੈਣੀ ਆ ਜੀ ਪੰਜੀਰੀ। ਪੰਜੀਰੀ ਕਹਿ ਲਓ, ਚਾਹੇ ਤੁਸੀਂ ਇਹਨੂੰ ਕਹਿ ਲਓ ਚੂਰਮਾ, ਕੁਛ ਵੀ ਕਹਿ ਲਓ। ਤੇ ਇਹਨੂੰ ਆਪਾਂ ਆਹ ਜਿਹੜਾ ਹੁਣ ਘਿਓ ਮੈਂ ਨਾਪ ਲਿਆ, ਨਾਪਣ ਤੋਂ ਬਾਅਦ ਫਿਰ ਮੈਂ ਉਸੇ ਬਰਤਨ ਦੇ ਵਿੱਚ ਇਹਨੂੰ ਮੈਂ ਪਾ ਰਹੀ ਹਾਂ। ਦੇਖੋ, ਸਾਫ ਸੁਥਰਾ ਬਿਲਕੁਲ ਪਿਓਰ ਆ, ਸ਼ੁੱਧ ਆ। ਬੱਚੇ ਖਾਣ, ਬੜੇ ਖਾਣ, ਬਜ਼ੁਰਗ ਖਾਣ, ਕੋਈ ਨੁਕਸਾਨ ਨਹੀਂ। ਇੱਕ ਲਿਮਟ ਦਾ ਖਾ ਲਓ ਤੇ ਇਹਦਾ ਘਿਓ ਦਾ ਕੋਈ ਨੁਕਸਾਨ ਨਹੀਂ। ਦੇਸੀ ਘਿਓ ਜ਼ਰੂਰ ਖਾਣਾ ਚਾਹੀਦਾ ਆ। ਲਓ ਜੀ, ਹੁਣ ਮੈਂ ਗੈਸ ਦੀ ਫਲੇਮ ਔਨ ਕਰ ਲਈ। ਔਨ ਕਰਨ ਤੋਂ ਬਾਅਦ ਜੀ ਮੈਂ ਇਹ ਰੱਖਿਆ ਆ ਜਿਹੜਾ ਦੁੱਧ ਬਚਿਆ ਹੋਇਆ, ਮੱਖਣ ਬਣਾਉਣ ਤੋਂ ਬਾਅਦ ਜਿਹੜਾ ਦੁੱਧ ਬਚਿਆ ਹੋਇਆ ਇਹ ਰੱਖਿਆ। ਇਹਨੂੰ ਆਪਾਂ ਕਰਨਾ ਆ ਗਰਮ, ਬੋਇਲ, ਇੱਕ ਉਬਾਲਾ ਦਵਾਉਣਾ ਆ। ਜਦੋਂ ਇਹਨੂੰ ਇੱਕ ਉਬਾਲਾ ਆ ਜਾਣਾ ਆ, ਉਬਾਲਾ ਆਉਣ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਕੁਛ ਮਸਾਲੇ ਪਾਉਣੇ ਆ। ਰੈੱਡ ਚਿੱਲੀ ਫਲੇਕਸ ਘਰ ਦੇ ਬਣੇ ਹੋਏ, ਹੋਮਮੇਡ, ਤੇ ਥੋੜ੍ਹਾ ਜਿਹਾ ਮੈਂ ਸਾਬਤ ਧਨੀਆ ਪਾਇਆ ਤੇ ਨਾਲ ਹੀ ਜੀ ਮੈਂ ਹਲਕਾ ਜਿਹਾ ਨਮਕ ਪਾਇਆ ਆ ਤੇ ਇਹਨੂੰ ਚੰਗੀ ਤਰ੍ਹਾਂ ਇਹਨੂੰ ਮੈਂ ਮਿਕਸ ਕਰ ਲੈਣਾ ਆ। ਇਹ ਬਣਨਾ ਜੀ ਮਸਾਲੇ ਵਾਲਾ ਪਨੀਰ, ਮਸਾਲਾ ਪਨੀਰ। ਇਹਨੂੰ ਤੁਸੀਂ ਚਾਹੇ ਕੱਚਾ ਖਾ ਲਓ, ਚਾਹੇ ਤੁਸੀਂ ਸਬਜ਼ੀ ਬਣਾ ਕੇ ਖਾ ਲਓ। ਉਨੀ ਦੇਰ ਸਾਡੇ ਬਸ ਉਹ ਦੁੱਧ ਗਰਮ ਹੋ ਰਿਹਾ ਤੇ ਇਹ ਮੈਂ 2 ਤੋਂ 3 ਚਮਚ ਲਏ ਆ ਵਾਈਟ ਸਿਰਕਾ, ਵਾਈਟ ਵਿਨੀਗਰ, ਤੇ ਇਹਦੇ ਵਿੱਚ ਮੈਂ ਤਕਰੀਬਨ 6-7 ਚਮਚ ਪਾਏ ਆ ਪਾਣੀ ਦੇ। ਦੇਖੋ ਜੀ, ਦੁੱਧ ਨੂੰ ਬੋਇਲ ਆ ਗਿਆ, ਉਬਾਲਾ ਆ ਗਿਆ ਤੇ ਇਹਦੇ ਵਿੱਚ ਜਿਹੜਾ ਮੈਂ ਗੈਸ ਦੀ ਫਲੇਮ ਬੰਦ ਕਰ ਦੇਣੀ ਆ। ਬੰਦ ਕਰਨ ਤੋਂ ਬਾਅਦ ਤੇ ਇਹਨੂੰ ਮੈਂ ਕੜਛੀ ਦੇ ਨਾਲ ਥੋੜ੍ਹਾ ਥੋੜ੍ਹਾ ਪਾਉਂਦੇ ਜਾਣਾ ਇਹਦੇ ਵਿੱਚ, ਦੁੱਧ ਦੇ ਵਿੱਚ, ਤੇ ਨਾਲ ਹੀ ਇਸ ਤਰ੍ਹਾਂ ਮਿਕਸ ਕਰਦੇ ਜਾਣਾ ਆ। ਅਗਰ ਅਸੀਂ ਇੱਕ ਵਾਰ ਪਾਵਾਂਗੇ ਨਾ, ਇਕੱਠਾ ਹੋ ਜਾਣਾ ਸਾਰਾ। ਇਹ ਅਸੀਂ ਹਲਕਾ ਹਲਕਾ ਇਹ ਜਿਹੜਾ ਦੁੱਧ ਆ, ਇਹਦਾ ਪਨੀਰ ਬਣਾਉਣਾ। ਹਲਕਾ ਹਲਕਾ ਇਹਨੂੰ ਆਪਾਂ ਫਾੜਨਾ ਆ ਦੁੱਧ ਨੂੰ। ਇਸ ਤਰ੍ਹਾਂ ਨਾਲ ਹਿਲਾਉਂਦੇ ਜਾਣਾ ਤੇ ਇਸ ਤਰ੍ਹਾਂ ਕੌਲੀ ਦੇ ਨਾਲ ਥੋੜ੍ਹਾ ਥੋੜ੍ਹਾ ਪਾਉਂਦੇ ਜਾਣਾ। ਤੁਸੀਂ ਦੇਖਦੇ ਜਾਣਾ, ਹੌਲੀ ਹੌਲੀ ਇਹਦੇ ਦਾਣੇ ਬਣਨੇ ਸ਼ੁਰੂ ਹੋ ਗਏ ਆ। ਤੇ ਬਸ ਆਹ ਦੇਖੋ, ਪਾਣੀ ਜਿਹੜਾ ਆ ਇਹਦਾ ਉੱਪਰ ਆ ਗਿਆ ਆ ਤੇ ਜਿਹੜਾ ਆਹ ਦੇਖੋ ਇਹ ਬਣਿਆ ਹੋਇਆ ਦੁੱਧ ਆ, ਪਨੀਰ ਆ, ਦੇਖ ਸਕਦੇ ਹੋ ਤੁਸੀਂ, ਇਹਦੇ ਦਾਣੇ ਦਾਣੇ ਜਿਹੇ ਬਣਨੇ ਸ਼ੁਰੂ ਹੋ ਗਏ ਆ। ਤੇ ਇਹ ਜਿੱਦਾਂ ਆਪਾਂ ਆਮ ਦੁੱਧ ਤੋਂ ਪਨੀਰ ਬਣਾਉਂਦੇ, ਸੇਮ ਉਸੇ ਤਰ੍ਹਾਂ ਦਾ ਪਨੀਰ ਬਣਨਾ ਆ, ਤੁਸੀਂ ਦੇਖਦੇ ਜਾਇਓ। ਤੇ ਇਹਨੂੰ ਅਸੀਂ ਹੁਣ ਇੱਕ ਕੱਪੜੇ ਦੇ ਵਿੱਚ ਛਾਣ ਲੈਣਾ ਆ, ਤਾਂ ਜੋ ਜਿਹੜਾ ਇਹਦਾ ਪਾਣੀ ਆ ਉਹ ਅਲੱਗ ਹੋ ਜਾਵੇ ਤੇ ਪਨੀਰ ਜਿਹੜਾ ਆ ਉਹ ਸਾਡਾ ਕੱਪੜੇ ਦੇ ਵਿੱਚ ਰਹਿ ਜਾਵੇ ਉੱਪਰ। ਕੋਈ ਵੀ ਮਲਮਲ ਦਾ ਕੱਪੜਾ ਲੈ ਲਓ, ਕੋਟਨ ਦਾ ਕੱਪੜਾ ਲੈ ਲਓ ਜਾਂ ਕੋਈ ਦੁਪੱਟਾ ਲੈ ਲਓ, ਕੋਈ ਵੀ ਚੀਜ਼ ਲੈ ਲਓ। ਇਸ ਤਰ੍ਹਾਂ ਇਹਨੂੰ ਮੈਂ ਕਿਸੇ ਬਰਤਨ ਦੇ ਵਿੱਚ ਰੱਖ ਕੇ ਨਾ ਉੱਪਰ ਇਹਨੂੰ ਇਸ ਤਰ੍ਹਾਂ ਇਹਨੂੰ ਛਾਣ ਲੈਣਾ ਆ। ਜਿਹੜਾ ਪਨੀਰ ਪਨੀਰ ਆ ਉੱਪਰ ਰਹਿ ਗਿਆ ਤੇ ਆਹ ਦੇਖੋ, ਸਾਰਾ ਮੈਂ ਪਾ ਲਿਆ ਆ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਇੱਕ ਕੱਪ ਪਾਣੀ ਲੈ ਲਓ, ਪਾਣੀ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਆਪਾਂ ਚਮਚ ਦੇ ਨਾਲ ਨਾ ਮਿਕਸ ਕਰਦੇ ਜਾਣਾ ਤੇ ਇਸ ਤਰ੍ਹਾਂ ਇੱਕ ਤਰ੍ਹਾਂ ਇਹਦੇ ਵਿੱਚੋਂ ਜਿਹੜਾ ਖੱਟਾਪਨ ਆ ਵਿਨੀਗਰ ਦਾ, ਉਹ ਕੱਢਣਾ ਆ। ਕਿਉਂਕਿ ਜਦੋਂ ਅਸੀਂ ਪਨੀਰ ਖਾਣਾ ਆ, ਪਨੀਰ ਸਾਨੂੰ ਖੱਟਾ ਨਾ ਲੱਗੇ। ਜਿੱਦਾਂ ਆਮ ਪਨੀਰ ਹੁੰਦਾ, ਉਸ ਤੋਂ ਵੀ ਵੱਧ ਟੇਸਟੀ ਇਹ ਪਨੀਰ ਜਿਹੜਾ ਸਾਡਾ ਬਣ ਕੇ ਤਿਆਰ ਹੋਣਾ ਆ ਜੀ। ਤੇ ਇਹ ਪਨੀਰ ਬਣਨ ਤੋਂ ਬਾਅਦ ਤੁਸੀਂ ਪਨੀਰ ਨੂੰ ਇਸੇ ਤਰ੍ਹਾਂ ਵੀ ਖਾ ਸਕਦੇ ਆ ਜਾਂ ਫਿਰ ਤੁਸੀਂ ਇਹਨੂੰ ਪਨੀਰ ਨੂੰ ਸਬਜ਼ੀ ਵੀ ਬਣਾ ਸਕਦੇ ਹਾਂ, ਪਰ ਮੈਂ ਤਾਂ ਬਣਾਉਂਗੀ ਜੀ ਸਬਜ਼ੀ। ਪਨੀਰ ਕਾਫੀ ਸਾਰਾ ਦੇਖੋ ਬਣ ਕੇ ਤਿਆਰ ਹੋ ਗਿਆ ਆ। ਹੁਣ ਇਹਨੂੰ ਆਪਾਂ ਕਿਸੇ ਬਰਤਨ ਦੇ ਵਿੱਚ ਰੱਖ ਕੇ ਉੱਪਰ ਕੋਈ ਭਾਰਾ ਹੈ ਨਾ, ਭਾਰਾ ਭਾਂਡਾ ਰੱਖ ਦੇਣਾ ਜਾਂ ਕੋਈ ਭਾਰੀ ਚੀਜ਼ ਰੱਖ ਦੇਣੀ ਆ, ਜਿਹਦੇ ਨਾਲ ਇਹਦਾ ਪਾਣੀ ਜਿਹੜਾ ਸਾਰਾ ਨਿਕਲ ਜਾਵੇ ਅਤੇ ਪਨੀਰ ਜਿਹੜਾ ਇਹਦੇ ਵਿੱਚ ਪੂਰੀ ਤਰ੍ਹਾਂ ਸੈੱਟ ਹੋ ਜਾਵੇ ਕੱਪੜੇ ਦੇ ਵਿੱਚ। ਜਿਹੜਾ ਆਹ ਪਾਣੀ ਆ ਬਚਿਆ, ਇਹ ਪਾਣੀ ਵੀ ਤੁਸੀਂ ਚਾਹੋ ਤਾਂ ਤੁਸੀਂ ਇਹਦੀ ਕੜ੍ਹੀ ਬਣਾ ਸਕਦੇ ਆ, ਤੁਸੀਂ ਚਾਹੋ ਤਾਂ ਇਹ ਪਾਣੀ ਭਟੂਰਿਆਂ ਦਾ ਆਟਾ ਵੀ ਗੁੰਨ ਸਕਦੇ ਆ ਭਟੂਰੇ ਬਣਾਉਣ ਵਾਸਤੇ, ਇਹ ਵੀ ਪਾਣੀ ਆਪਾਂ ਨੂੰ ਇਹ ਕੰਮ ਆ ਸਕਦਾ ਆ। ਸੋ ਜੀ ਆਹ ਦੇਖੋ ਇਸ ਤਰ੍ਹਾਂ ਇਹਨੂੰ ਮੈਂ ਕੱਪੜੇ ਨੂੰ ਇਸ ਤਰ੍ਹਾਂ ਹਲਕਾ ਜਿਹਾ ਪ੍ਰੈਸ ਕਰਕੇ ਨਾ ਹੱਥ ਦੇ ਨਾਲ, ਅਤੇ ਇਹਦੇ ਉੱਪਰ ਕੋਈ ਮੈਂ ਪਹਿਲਾਂ ਚਕਲਾ ਰੱਖੂੰਗੀ, ਚਕਲਾ ਰੱਖਣ ਤੋਂ ਬਾਅਦ ਇਹਦੇ ਉੱਤੇ ਫਿਰ ਮੈਂ ਕੋਈ ਵੀ ਭਾਰੀ ਚੀਜ਼ ਰੱਖਣੀ ਆ। ਆਹ ਦੇਖੋ ਇਸ ਤਰ੍ਹਾਂ ਚਕਲਾ ਰੱਖਣ ਤੋਂ ਬਾਅਦ ਇਹਦੇ ਉੱਤੇ ਮੈਂ ਆਹ ਇੱਕ ਡੰਬਲ ਰੱਖ ਦਿੱਤਾ, ਜਿਹਦੇ ਨਾਲ ਕਿ ਇਹ ਜਿਹੜਾ ਦਾ ਪਾਣੀ ਸਾਰਾ ਸੈਪਰੇਟ ਹੋ ਜਾਊਗਾ। ਦੂਸਰੇ ਪਾਸੇ ਜੀ ਮੈਂ ਇੱਧਰ ਜਿਹੜਾ ਉਹ ਮਲਾਈ ਦਾ ਮੱਖਣ ਕਰਨ ਤੋਂ ਬਾਅਦ ਜਿਹੜਾ ਇਹ ਬਚਿਆ ਸੀ ਸਾਡੇ ਕੋਲ ਥੋੜ੍ਹਾ ਜਿਹਾ ਘਿਓ ਵਾਲਾ, ਇਹ ਬਹੁਤ ਟੇਸਟੀ ਹੁੰਦਾ। ਚਾਹੇ ਤਾਂ ਤੁਸੀਂ ਇਹਨੂੰ ਸਬਜ਼ੀ 'ਚ ਪਾ ਸਕਦੇ ਆ ਜਾਂ ਫਿਰ ਤੁਸੀਂ ਇਸ ਤਰ੍ਹਾਂ ਇਹਦੀ ਜਿੱਦਾਂ ਪੰਜੀਰੀ ਟਾਈਪ ਹੁੰਦੀ ਨਾ, ਇਹ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ, ਇਹਨੂੰ ਚੂਰਮਾ ਵੀ ਕਹਿ ਸਕਦੇ ਆ। ਇਹਦੇ ਵਿੱਚ ਮੈਂ ਪਾਇਆ ਆ ਇੱਕ ਕੌਲੀ ਕਣਕ ਦਾ ਆਟਾ। ਕਣਕ ਦੇ ਆਟੇ ਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਰੋਸਟ ਕਰ ਲੈਣਾ। ਘਿਓ ਨਹੀਂ ਪਾਉਣਾ, ਕੁਛ ਨਹੀਂ ਪਾਉਣਾ, ਸਿਰਫ 3 ਚਮਚ ਮੈਂ 2 ਤੋਂ 3 ਚਮਚ ਇਹਦੇ ਵਿੱਚ ਦੇਸੀ ਸ਼ੱਕਰ ਪਾਈ ਆ, ਇਹਦਾ ਕੋਈ ਵਿਗਾੜ ਨਹੀਂ। ਤਾਂ ਥੋੜ੍ਹੇ ਜਿਹੇ ਮੈਂ ਡਰਾਈ ਫਰੂਟ ਹੈਗੇ ਤਾਂ ਪਾ ਦਿਓ, ਮੇਰੇ ਕੋਲ ਜੋ ਵੀ ਹੈਗੇ ਸੀ ਮੈਂ ਡਰਾਈ ਫਰੂਟ ਪਾ ਤੇ ਆ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਤੇ ਸਾਡਾ ਇਹ ਚੂਰਮਾ ਕਹਿ ਲਓ, ਪੰਜੀਰੀ ਕਹਿ ਲਓ, ਕੁਛ ਵੀ ਕਹਿ ਲਓ, ਟੇਸਟੀ ਬਹੁਤ ਹੁੰਦਾ ਆ, ਬਣ ਕੇ ਤਿਆਰ ਹੋ ਗਿਆ। ਦੇਖੋ ਅਸੀਂ ਇੱਕ ਮਲਾਈ ਤੋਂ ਕਿੰਨੀਆਂ ਚੀਜ਼ਾਂ ਬਣਾਈਆਂ, ਇੱਕ ਵੀ ਚੀਜ਼ ਅਸੀਂ ਵੇਸਟ ਨਹੀਂ ਜਾਣ ਦਿੱਤੀ। ਇਹ ਵੀ ਸਾਡਾ ਬਣ ਕੇ ਤਿਆਰ ਹੋ ਗਿਆ। ਅਤੇ ਆਹ ਦੇਖੋ ਜੀ, ਖਾ ਕੇ ਦੇਖਿਆ, ਬੜਾ ਪਸੰਦ ਆਇਆ। ਮਿੱਠਾ ਬਿਲਕੁਲ ਲਾਈਟ ਆ, ਕੋਈ ਨੁਕਸਾਨ ਨਹੀਂ ਹੈਗਾ ਅਤੇ ਟੇਸਟੀ ਸਭ ਤੋਂ ਵੱਧ ਸੀਗਾ। ਅਗਰ ਆਪਾਂ ਘਰ 'ਚ ਪੰਜੀਰੀ ਬਣਾਉਂਦੇ, ਕੋਈ ਚੀਜ਼ ਬਣਾਉਂਦੇ ਹਾਂ, ਘਿਓ ਜ਼ਿਆਦਾ ਪਾਉਂਦੇ ਹਾਂ, ਇਹਦੇ ਵਿੱਚ ਘਿਓ ਵੀ ਨਹੀਂ ਇੰਨਾ ਹੈਗਾ। ਉੱਪਰ ਡਰਾਈ ਫਰੂਟ ਨਾਲ ਗਾਰਨਿਸ਼ ਕਰ ਦਿੱਤੀ ਆ ਅਤੇ ਇਹ ਵੀ ਤੁਸੀਂ ਬਣਾ ਕੇ ਇਸ ਤਰ੍ਹਾਂ ਰੱਖ ਸਕਦੇ। ਇਹ ਵੀ ਵੇਸਟ ਨਾ ਕਰੋ, ਇਹਨੂੰ ਸੁੱਟੋ ਨਾ, ਕੰਮ ਦੀ ਚੀਜ਼ ਆ, ਹੈਲਥੀ ਚੀਜ਼ ਆ। ਸਾਰੀਆਂ ਚੀਜ਼ਾਂ ਸਾਡੀਆਂ ਘਰ ਦੀਆਂ ਆ ਅਤੇ ਹੈਲਥੀ ਆ। ਦੇਖੋ ਕਿੰਨਾ ਵਧੀਆ ਆ। ਅਤੇ ਇਹ ਖਾਣ ਤੋਂ ਬਾਅਦ ਮੈਂ ਆਪਣੀ ਬੇਟੀ ਨੂੰ ਟੇਸਟ ਕਰਾਇਆ, ਬੜਾ ਪਸੰਦ ਆਇਆ ਵੀ ਉਹਨੇ ਤਾਂ ਡੱਬੇ 'ਚ ਭਰ ਕੇ ਰੱਖ ਲਿਆ, ਏਅਰ ਟਾਈਟ ਡੱਬੇ ਦੇ ਵਿੱਚ, ਚਾਹ ਦੇ ਨਾਲ ਖਾਣ ਨੂੰ ਬੜਾ ਟੇਸਟੀ ਲੱਗਦਾ ਹੈ। ਦੂਸਰੇ ਪਾਸੇ ਜਿਹੜਾ ਸਾਡਾ ਪਨੀਰ ਸੀਗਾ, ਆਹ ਦੇਖੋ ਹੁਣ ਆਪਾਂ ਪਨੀਰ ਨੂੰ ਚੈੱਕ ਕਰਦੇ ਹਾਂ, ਦੇਖਦੇ ਹਾਂ। ਆਹ ਦੇਖੋ ਜਿਹੜਾ ਫਾਲਤੂ ਜਿਹੜਾ ਇਹਦਾ ਨਿਕਲ ਗਿਆ ਪਾਣੀ ਬਾਹਰ ਅਤੇ ਇਹਨੂੰ ਆਪਾਂ ਹੁਣ ਅਲੱਗ ਬਰਤਨ ਦੇ ਵਿੱਚ ਕੱਢ ਕੇ ਹੁਣ ਆਪਾਂ ਪਨੀਰ ਨੂੰ ਦੇਖਦੇ ਹਾਂ ਕਿ ਕਿਹੋ ਜਿਹਾ ਬਣਿਆ ਪਨੀਰ। ਮਸਾਲੇਦਾਰ ਪਨੀਰ ਬਹੁਤ ਵਧੀਆ। ਚਿੱਲੀ ਫਲੇਕਸ ਆ ਇਹਦੇ ਵਿੱਚ ਪਾਇਓ ਜਾਂ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਆ। ਅਤੇ ਇਹ ਦੇਖੋ ਜੀ, ਸਾਡਾ ਪਨੀਰ ਜਿਹੜਾ ਆ ਬਿਲਕੁਲ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ, ਸੈੱਟ ਹੋ ਗਿਆ। ਆਹ ਦੇਖੋ ਜੀ, ਲਓ ਜੀ, ਤੇ ਇਹ ਪਨੀਰ ਦੀ ਆਪਾਂ ਬਣਾਉਣੀ ਆ ਹੁਣ ਸਬਜ਼ੀ। ਇਹਨੂੰ ਪਹਿਲਾਂ ਮੈਂ ਕਟਿੰਗ ਕਰੂੰਗੀ। ਕਟਿੰਗ ਕਰਦੇ ਤੁਸੀਂ ਦੇਖ ਸਕਦੇ ਹੋ ਕਿ ਪਨੀਰ ਕਿੰਨਾ ਵਧੀਆ ਬਣਿਆ ਆ, ਸੈੱਟ ਹੋਇਆ ਆ, ਕੋਈ ਭੁਰਭੁਰਾ ਨਹੀਂ ਬਣਿਆ, ਕੋਈ ਇਸ ਤਰ੍ਹਾਂ ਨਹੀਂ ਹੋਇਆ ਕਿ ਬਹੁਤ ਹਾਰਡ ਆ, ਸੋਫਟ ਬਣਿਆ ਆ। ਅਤੇ ਬਿਲਕੁਲ ਜਿੱਦਾਂ ਬਾਜ਼ਾਰ ਵਾਲੇ ਪਨੀਰ ਬਹੁਤ ਮਿਲਾਵਟਾਂ ਵਾਲੇ ਆਉਂਦੇ ਆ ਜੀ, ਤਾਂ ਹੀ ਤਾਂ ਇੰਨਾ ਪਨੀਰ ਸਸਤਾ ਮਿਲ ਰਿਹਾ ਬਾਜ਼ਾਰ 'ਚੋਂ। ਅਤੇ ਆਹ ਦੇਖੋ, ਤੁਸੀਂ ਅੰਦਾਜ਼ਾ ਲਾ ਸਕਦੇ ਆ, ਬਿਲਕੁਲ ਸੋਫਟ ਆ ਪਨੀਰ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਅਸੀਂ ਕੱਚਾ ਵੀ ਖਾ ਕੇ ਦੇਖਿਆ, ਬਹੁਤ ਟੇਸਟੀ ਲੱਗਿਆ ਸਾਰਿਆਂ ਨੂੰ। ਹਲਕਾ ਜਿਹਾ ਨਮਕ, ਹਲਕੇ ਜਿਹੇ ਮਸਾਲੇ ਅਤੇ ਵਧੀਆ ਲੱਗਦਾ ਜੀ ਖਾਣ ਨੂੰ। ਹੁਣ ਮੈਂ ਇਹਦੀ ਬਣਾਉਣੀ ਆ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਮੈਂ ਪੈਨ ਰੱਖ ਦਿੱਤੀ ਗੈਸ ਦੇ ਉੱਤੇ ਅਤੇ ਉਸ ਤੋਂ ਬਾਅਦ ਜੀ ਪੈਨ ਮੈਂ ਰੱਖ ਦਿੱਤੀ ਜੀ ਗੈਸ ਦੇ ਉੱਤੇ। ਹੁਣ ਇਹਦੇ ਵਿੱਚ ਮੈਂ 3 ਚਮਚ ਸਰ੍ਹੋਂ ਦੇ ਤੇਲ ਦੇ ਪਾਉਣੇ ਆ। ਸਰ੍ਹੋਂ ਦੇ ਤੇਲ ਦਾ ਤੜਕਾ ਲਗਾਉਂਦੇ ਹੁੰਦੇ ਆ, ਬਹੁਤ ਵਧੀਆ ਲੱਗਦਾ ਆ। ਅਤੇ ਇੱਧਰ ਉਨੀ ਦੇਰ ਤੇਲ ਗਰਮ ਹੁੰਦਾ, ਇਹਦੇ ਵਿੱਚ ਮੈਂ ਚੌਥਾਈ ਟੀਸਪੂਨ ਹਲਦੀ, ਹਾਫ ਟੀਸਪੂਨ ਦੇਗੀ ਮਿਰਚ ਦਹੀਂ ਦੇ ਵਿੱਚ ਅਤੇ ਚਿੱਲੀ ਫਲੈਕਸ, ਧਨੀਆ ਪਾਊਡਰ। ਇਹ ਮੈਂ ਇੱਕ ਕੜਛੀ ਦਹੀਂ ਦੀ ਤਕਰੀਬਨ ਲਈ ਆ ਵੱਡੀ, ਅਤੇ ਮੰਨ ਕੇ ਚੱਲੋ 4-5 ਚਮਚ ਦਹੀਂ ਦੇ ਲਏ, ਉਹਦੇ ਵਿੱਚ ਮਿਕਸ ਕਰ ਲਿਆ। ਅਤੇ ਦੂਸਰੀ ਸਾਈਡ 'ਤੇ ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਲਈ ਹਿੰਗ। ਹਿੰਗ ਤੋਂ ਬਾਅਦ ਪਾ ਲਿਆ ਜੀ ਜੀਰਾ। ਜੀਰਾ ਪਾ ਕੇ ਸਾਬਤ ਧਨੀਆ ਪਾ ਲਿਆ। ਉਸ ਤੋਂ ਬਾਅਦ ਜੀ ਪਾਏ ਆ ਜੀ ਮੈਂ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਹਲਕਾ ਜਿਹਾ ਕਲਰ ਚੇਂਜ ਕਰਨਾ ਆ, ਜ਼ਿਆਦਾ ਬਰਾਊਨ ਨਹੀਂ ਕਰਨਾ, ਪਰ ਕਲਰ ਜ਼ਰੂਰ ਚੇਂਜ ਕਰਨਾ ਹੈ। ਅਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਪੱਕਣ ਤੋਂ ਬਾਅਦ ਅਦਰਕ ਲਸਣ ਕੁੱਟਿਆ ਹੋਇਆ ਬਰੀਕ, ਅਤੇ ਇਹਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਭੁੰਨਣਾ ਆ ਤਕਰੀਬਨ 1 ਤੋਂ 1.5 ਮਿੰਟ। ਭੁੰਨਣ ਤੋਂ ਬਾਅਦ ਜੀ ਹੁਣ ਮੈਂ ਇਹਦੇ ਵਿੱਚ ਜਿਹੜਾ ਦਹੀਂ ਆ, ਗੈਸ ਦੀ ਫਲੇਮ ਤੁਹਾਨੂੰ ਮੈਂ ਦਿਖਾਈ ਆ, ਬੰਦ ਕਰਕੇ ਦਹੀਂ ਪਾਉਣਾ ਆ। ਉਨਾ ਚਿਰ ਦਹੀਂ ਨੂੰ ਮਿਕਸ ਕਰਦੇ ਜਾਣਾ ਜਿੰਨਾ ਚਿਰ ਇਹ ਪੱਕਣ ਨਹੀਂ ਲੱਗ ਜਾਂਦਾ, ਇਹਨੂੰ ਉਬਾਲਾ ਨਹੀਂ ਆ ਜਾਂਦਾ, ਨਹੀਂ ਤਾਂ ਇਹ ਦਹੀਂ ਫਟਣ ਦਾ ਡਰ ਰਹਿੰਦਾ। ਕੌਲੀ ਜਿਹੜੀ ਦਹੀਂ ਲੱਗੀ ਹੋਈ ਸੀ ਧੋ ਕੇ ਉਹ ਵੀ ਮੈਂ ਵਿੱਚ ਪਾਤੀ ਆ। ਦੇਖੋ ਜੀ, ਸਾਡਾ ਮਸਾਲਾ ਬਿਲਕੁਲ ਪੱਕ ਕੇ ਤਿਆਰ ਹੋ ਗਿਆ। ਲਾਸਟ ਵਿੱਚ ਮੈਂ ਪਾਇਆ ਨਮਕ, ਕਿਉਂਕਿ ਦਹੀਂ ਦੇ ਵਿੱਚ ਨਮਕ ਅਗਰ ਪਾ ਕੇ ਅਸੀਂ ਹੈ ਨਾ ਇਹਨੂੰ ਗੈਸ 'ਤੇ ਪਕਾਉਂਦੇ ਹਾਂ, ਦਹੀਂ ਫਟ ਜਾਂਦਾ ਆ। ਸਬਜ਼ੀ ਸਾਡੀ ਬਿਲਕੁਲ ਮਸਾਲੇ ਬਣ ਕੇ ਤਿਆਰ ਹੋ ਗਿਆ। ਹਲਕੀ ਜਿਹੀ ਮੈਂ ਗਰੇਵੀ ਬਣਾਈ ਹੈ ਇਹਦੀ। ਬਾਕੀ ਜੀ ਆ ਦੇਖੋ ਜੀ ਪਨੀਰ, ਜਿਹੜਾ ਆਪਾਂ ਘਰ ਦਾ ਬਣਿਆ ਹੋਇਆ ਪਨੀਰ, ਜਿਹਨੂੰ ਆਪਾਂ ਵੇਸਟ ਕਰਕੇ ਸੁੱਟ ਦਿੰਦੇ ਹਾਂ, ਕਹਿ ਦਿੰਦੇ ਹਾਂ ਕਿ ਕੋਈ ਗੱਲ ਨਹੀਂ ਘਿਓ ਬਣ ਗਿਆ, ਬਸ ਜਾਣ ਦਿਓ, ਪਰ ਇਹ ਵੀ ਪਨੀਰ ਦੇਖੋ ਸਾਡਾ ਕਿੰਨਾ ਸਾਰਾ ਬਣ ਕੇ ਤਿਆਰ ਹੋਇਆ ਆ। ਪਨੀਰ ਨੂੰ ਹਲਕੇ ਜਿਹੇ ਹੱਥ ਦੇ ਨਾਲ ਮਿਕਸ ਕਰਨਾ ਆ। ਮਿਕਸ ਕਰਨ ਤੋਂ ਬਾਅਦ ਜੀ ਲਓ ਜੀ, ਸਾਡੀ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਮੇਰੇ ਕੋਲ ਕਸੂਰੀ ਮੇਥੀ ਵੀ ਨਹੀਂ ਸੀ, ਹਰਾ ਧਨੀਆ ਵੀ ਨਹੀਂ ਸੀਗਾ, ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ, ਸੋ ਇਸ ਕਰਕੇ ਮੈਂ ਇਹ ਦੋ ਚੀਜ਼ਾਂ ਨਹੀਂ ਪਾਈਆਂ। ਉਹਨਾਂ ਦੀ ਜਗ੍ਹਾ ਮੇਰੇ ਕੋਲ ਸੀਗੀਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਦੇ ਨਾਲ ਮੈਂ ਕੀਤੀ ਗਾਰਨਿਸ਼। ਅਤੇ ਜੀ ਇਸ ਤਰ੍ਹਾਂ ਬਣਾਓ, ਤੁਸੀਂ ਵੀ ਬਣਾ ਕੇ ਦੇਖਿਓ, ਕਿੰਨੀਆਂ ਚੀਜ਼ਾਂ ਬਣ ਕੇ ਤਿਆਰ ਹੋ ਗਈਆਂ। ਕੋਈ ਵੀ ਚੀਜ਼ ਮੁੱਲ ਲੈਣ ਦੀ ਜ਼ਰੂਰਤ ਨਹੀਂ ਪਈ। ਮੀਂਹ ਪੈ ਰਿਹਾ ਸੀ, ਘਰ ਵਿੱਚ ਕਿੰਨੀਆਂ ਸਾਰੀਆਂ ਚੀਜ਼ਾਂ ਬਣਾ ਕੇ ਕਰ ਲਈਆਂ ਤਿਆਰ।
ਸਾਰੀ ਫੈਮਿਲੀ ਖੁਸ਼ ਹੋਈ, ਪਰਿਵਾਰ ਨੇ ਖੁਸ਼ ਹੋ ਕੇ ਖਾਧਾ। ਤੁਸੀਂ ਵੀ ਖਾਓ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦੇ ਜਾਣਾ। ਆਹ ਦੇਖੋ ਜੀ, ਕਿੰਨਾ ਵਧੀਆ ਪਨੀਰ ਬਿਲਕੁਲ ਸੌਫਟ ਬਣ ਕੇ ਤਿਆਰ ਹੋਇਆ। ਸਬਜ਼ੀ ਜਿਹੜੀ ਬਣੀ ਆ, ਇੰਨੀ ਟੇਸਟੀ ਬਣੀ ਆ, ਮੈਨੂੰ ਨਹੀਂ ਸਮਝ ਲੱਗਦੀ ਮੈਂ ਇਸ ਸਬਜ਼ੀ ਨੂੰ ਕੀ ਨਾਂ ਦੇਵਾਂ, ਪਰ ਜੋ ਵੀ ਬਣਿਆ ਸਭ ਕੁਛ ਵਧੀਆ ਬਣਿਆ, ਪਰਫੈਕਟ ਬਣਿਆ। ਕੋਈ ਵੀ ਚੀਜ਼ 'ਚ ਨਮਕ, ਮਿਰਚ ਸਭ ਕੁਛ ਪਰਫੈਕਟ ਸੀ। ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਫੁਲਕੇ ਨਾਲ ਖਾਓ, ਚਾਵਲਾਂ ਨਾਲ ਖਾਓ, ਪਰਾਂਠੇ ਨਾਲ ਖਾਓ, ਮੱਕੀ ਦੀ ਰੋਟੀ ਨਾਲ ਖਾਓ ਅਤੇ ਇੰਜੋਏ ਕਰੋ। ਬੇਨਤੀ ਇਹੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇਕਰ ਪਹਿਲੀ ਵਾਰੀ ਦੇਖ ਰਹੇ ਆ। ਕਮੈਂਟ ਕਰਿਆ ਕਰੋ, ਵੀਡੀਓ ਪਸੰਦ ਆਉਂਦੀ ਹੈ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।